ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਤੁਹਾਡਾ? ਕੁਝ ਸਾਥੀਆਂ ਦੇ ਮੈਸੇਜ ਆਏ ਹੋਏ ਸੀ ਵੀ ਕਈ ਵਾਰੀ ਨਾ ਜਿਵੇਂ ਆਪਣੇ ਸ਼ੋਲਡਰ ਹੁੰਦੇ ਆ, ਬਾਹਾਂ ਹੁੰਦੀਆਂ ਆ, ਬੈਕ ਵਾਲੇ ਮਸਲ ਹੁੰਦੇ ਨੇ, ਇਹਨਾਂ 'ਚ ਦਰਦ ਹੁੰਦਾ ਰਹਿੰਦਾ ਵਾ। ਦੇਖੋ, ਇਹਦੇ ਦੋ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਆ, ਇੱਕ ਤਾਂ ਜੋੜਾਂ ਦਾ ਦਰਦ ਹੁੰਦਾ, ਇੱਕ ਮਾਸਪੇਸ਼ੀਆਂ ਦਾ। ਜੋੜਾਂ ਦੇ ਦਰਦ ਵਾਸਤੇ ਤਾਂ ਤੁਸੀਂ ਸਪੈਸ਼ਲ ਡਾਕਟਰ ਆ ਜਿਹੜੇ ਹੱਡੀਆਂ ਦੇ, ਉਹਨਾਂ ਤੋਂ ਟ੍ਰੀਟਮੈਂਟ ਕਰਵਾਓ, ਐਕਸਰੇ ਵਗੈਰਾ ਕਰਵਾਓ, ਉਹ ਤਕਲੀਫ ਹੋਰ ਤਰ੍ਹਾਂ ਦੀ ਹੁੰਦੀ ਆ। ਇੱਕ ਹੁੰਦਾ ਮਾਸਪੇਸ਼ੀਆਂ ਦਾ। ਮਾਸਪੇਸ਼ੀਆਂ ਜਿਵੇਂ ਹੁਣ ਮੈਂ ਲਾ ਲਓ ਜ਼ੋਰ ਲਾ ਲਿਆ ਵੱਧ, ਜਾਂ ਜਿੰਮ ਕਰਦੇ ਹਾਂ ਆਪਾਂ, ਉੱਥੇ ਜ਼ੋਰ ਵੱਧ ਲਾ ਕੇ ਮਾਸਪੇਸ਼ੀਆਂ ਖਿੱਚੀਆਂ ਜਾਂਦੀਆਂ। ਉਹਨਾਂ ਨੂੰ ਆਪਾਂ ਘਰੇ ਕੁਛ ਐਕਸਰਸਾਈਜ਼ਾਂ ਜਾਂ ਕੁਛ ਜਿਹੜੇ ਆਪਣੇ ਦੇਸੀ ਤਰੀਕੇ ਉਹਨਾਂ ਨਾਲ ਠੀਕ ਕਰ ਸਕਦੇ ਹਾਂ। ਉਹਦੇ 'ਚ ਮੰਨ ਲਓ ਵੀ ਤੁਸੀਂ ਇੱਕ ਤਾਂ ਤੁਸੀਂ ਬਰਫ਼ ਆ ਜਿਹੜੀ, ਜਿੱਥੇ ਜਿੱਥੇ ਤੁਹਾਨੂੰ ਤਕਲੀਫ ਆ, ਬਰਫ਼ ਦੀ ਮਸਾਜ ਕਰੋ ਹਨਾ, ਦਿਨ 'ਚ ਦੋ ਤਿੰਨ ਵਾਰੀ। ਫਿਰ ਤੁਸੀਂ ਕੱਚਾ ਰੇਤਾ ਲੈ ਕੇ ਉਹਨੂੰ ਗਰਮ ਕਰਕੇ ਕੜਾਹੀ 'ਚ, ਲੋਹੇ ਦੀ 'ਚ ਪੋਟਲੀ ਬਣਾ ਕੇ ਉਹਦੇ ਨਾਲ ਸੇਕਾ ਲਓ ਦੋ ਵਾਰੀ। ਫਿਰ ਕੁਛ ਐਕਸਰਸਾਈਜ਼ਾਂ ਆ ਜਾਂਦੀਆਂ ਨੇ, ਜਿਵੇਂ ਮੰਨ ਲਓ ਵੀ ਆਹ ਪੈਪ ਆ, ਇੱਕ ਹੱਥ ਨਾਲ ਆਪਦੀ ਆਪਦੇ ਆਪ ਨੂੰ ਪਿੱਛੇ ਨੂੰ ਸਿੱਟਣਾ ਵਾ ਤੁਸੀਂ, ਫਿਰ ਦੂਜੇ ਬਾਂਹ ਨਾਲ ਚੇਂਜ ਕਰਕੇ, ਠੀਕ ਆ ਜੀ। ਇਹਦੇ ਮੰਨ ਲਓ ਤੁਸੀਂ ਦਸ ਦਸ ਰੈਪ ਇਹਦੇ ਲਾਓ। ਫਿਰ ਬਾਹਾਂ ਜਿਹੜੀਆਂ ਦਸ ਵਾਰੀ ਅੱਗੇ, ਦਸ ਵਾਰੀ ਪਿੱਛੇ, ਫਿਰ ਤੁਸੀਂ ਸਿੰਗਲ, ਠੀਕ ਆ ਜੀ। ਇਹ ਤਾਂ ਆਮ ਜਿਹੜੀਆਂ ਮੰਨ ਲਓ ਐਕਸਰਸਾਈਜ਼ਾਂ ਹੋ ਗਈਆਂ। ਇਹ ਐਕਸਰਸਾਈਜ਼ਾਂ ਤੁਹਾਨੂੰ ਮੰਨ ਲਓ ਦੋ ਚਾਰ ਦਿਨ, ਪੰਜ ਦਿਨ ਕਰੋਗੇ, ਹੈਲਪ ਕਰਨਗੀਆਂ ਮਾਸਪੇਸ਼ੀਆਂ ਦੀ ਤਕਲੀਫ 'ਚ। ਕਈ ਵਾਰੀ ਬਲੱਡ ਦਾ ਫਲੋ ਘੱਟ ਵੱਧ ਜਾਂਦਾ, ਉਹ ਠੀਕ ਹੋ ਜਾਂਦਾ ਵਾ। ਖੁਰਾਕ ਚੰਗੀ ਖਾਓ, ਪ੍ਰੋਟੀਨ ਦੀ ਮਾਤਰਾ ਵਧੀਆ ਲਓ, ਕੈਲਸ਼ੀਅਮ ਵਗੈਰਾ ਚੰਗਾ ਲਓ, ਪੁਰਾਣੇ ਪੰਜਾਬ ਨੂੰ ਫੋਲੋ ਕਰੋ। ਤੇ ਵੀਡੀਓ ਚੰਗੀ ਲੱਗੇ ਤੁਹਾਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੁਆਵਾਂ।